ਤੇ ਇਹ ਰੋਡ ਟੁੱਟੇ ਨੂੰ ਤਾਂ ਕਮ ਸੇ ਕਮ 2-2.5 ਸਾਲ ਹੋ ਗਏ ਜੀ। ਇਹ ਸਰਕਾਰ ਨੇ ਇਹਦੇ ਬਾਰੇ ਕੁਝ ਨਹੀਂ ਸੋਚਿਆ ਜੀ। ਆਉਣ ਜਾਣ ਵਾਸਤੇ ਬਹੁਤ ਦਿੱਕਤ ਹੈ ਜੀ।
ਲੋਕ ਡਿੱਗਦੇ ਵੀ ਬਰਸਾਤ ਨੂੰ?
ਬਹੁਤ ਦਿੱਕਤ ਹੈ ਜੀ। ਬਰਸਾਤ ਨੂੰ ਤਾਂ ਇੱਧਰ ਰਾਹ ਹੀ ਨਹੀਂ ਹੁੰਦਾ ਜੀ, ਰਸਤਾ ਬੰਦ ਹੁੰਦਾ ਬਰਸਾਤਾਂ ਨੂੰ ਤਾਂ ਜੀ। ਇਹ ਬਾਈ ਇੱਧਰ ਹੈਰਮਾ ਨੇੜਮਾ ਹੋ ਕੇ ਘੁੰਮ ਕੇ ਆਉਣਾ ਪੈਂਦਾ ਜੀ।
ਕਿੰਨੇ ਕੁ ਪਿੰਡਾਂ ਨੂੰ ਮਿਲਦੀ?
ਇਹ ਕਮ ਸੇ ਕਮ ਕੋਈ 22-25 ਪਿੰਡ ਹੈ ਜੀ ਜਿਹਨਾਂ ਨੂੰ ਇਹ ਜੋੜਿਆ ਕਰਦਾ ਜੀ।
ਪਿੰਡ ਹੈ ਜੀ ਇੱਥੇ।
ਕੋਈ ਧਾਰਮਿਕ ਸਥਾਨ ਵੀ ਹੈਗਾ?
ਹਾਂਜੀ, ਸ੍ਰੀ ਗੁਰੂ ਰਵਿਦਾਸ ਮੰਦਿਰ ਹੈ ਜੀ ਇੱਧਰ ਖੁਰਾਲਗੜ੍ਹ ਸਾਹਿਬ।
ਕੀ ਕਹੋਗੇ?
ਵੀ ਇਹ ਤਾਂ ਜਲਦ ਤੋਂ ਜਲਦ ਕੰਮ ਸ਼ੁਰੂ ਹੋਣਾ ਚਾਹੀਦਾ। ਇਹ ਆਉਣ ਵਾਲੀ ਦਿੱਕਤ ਹੈ, ਲੋਕਾਂ ਨੂੰ ਪਰੇਸ਼ਾਨੀ ਹੈ, ਉਹ ਥੋੜ੍ਹਾ ਮੁਕਤੀ ਮਿਲੇ।
ਇਹ ਪੁਲੀ ਟੁੱਟੀ ਹੋਈ ਹੈ ਜੀ?
ਬਿਲਕੁਲ ਬਿਲਕੁਲ ਜੀ, ਪੁਲੀ ਟੁੱਟੀ ਹੋਈ ਹੈ ਬਰਸਾਤ ਦੇ ਪਾਣੀ ਨਾਲ ਜੀ।
ਨਹੀਂ ਹੈ ਜੀ, ਬਹੁਤ ਜ਼ਿਆਦਾ ਹੈ।
ਕਿੰਨੇ
ਸਾਲ ਹੋ ਗਏ, 3 ਸਾਲ ਦਾ ਹੋ ਮੁੜ ਕੇ ਕੋਈ ਆਇਆ ਹੀ ਨਹੀਂ ਇੱਥੇ ਬਣਾਉਣ। ਨੌਣ ਲੰਘਣ ਨੂੰ ਤਾਂ, ਬਰਸਾਤ ਨੂੰ ਤਾਂ ਬਹੁਤ ਬੁਰਾ ਹਾਲ ਹੈ। ਹਾਂਜੀ, ਡਿੱਗਦੇ ਵੀ ਬਥੇਰੇ ਆ, ਮੋਟਰਸਾਈਕਲਾਂ ਵਾਲੇ ਸਾਰੇ ਡਿੱਗਦੇ। ਤੇ ਇਹੀ ਕਹਿੰਦੇ ਵੀ ਛੇਤੀ ਛੇਤੀ ਇਹਨੂੰ ਤਿਆਰ ਕੀਤਾ ਜਾਵੇ। ਹਾਂ, ਨਹੀਂ।
ਪਾਣੀ ਪੈਣੀ ਚਾਹੀਦੀ ਜੀ, ਬਰਸਾਤ ਨੂੰ ਪਾਣੀ ਬਹੁਤ ਆਉਂਦਾ ਇੱਥੇ।
ਕਿੰਨਾ ਕੁ ਟਾਈਮ ਹੋ ਗਿਆ ਟੁੱਟੀ ਹੋਈ?
ਟੁੱਟੀ ਨੂੰ ਤਾਂ 2-3 ਸਾਲ ਹੋ ਗਏ ਜੀ। ਜਦ ਬਰਸਾਤਾਂ ਪਈਆਂ ਜਦ ਦੀ ਟੁੱਟੀ ਹੈ।
ਇਹ ਕਿੱਥੇ ਨੂੰ ਜਾਂਦੀ ਹੈ ਅੱਗੇ ਕੋਈ?
ਖੁਰਾਲਗੜ੍ਹ ਸਾਹਿਬ।
ਤੇ ਹੋਰ ਕਿੰਨੇ ਕੁ ਪਿੰਡਾਂ ਨੂੰ ਜੋੜਦੀ ਹੈ?
ਪਿੰਡ ਤਾਂ ਕਈ ਪੈਂਦੇ ਜੀ ਇੱਧਰ, ਹੈਬੋਵਾਲ ਤੱਕ ਜਾਂਦੇ, ਹੈਬੋਵਾਲ, ਸੀਵਾਂ, ਸੇਖੋਵਾਲ। ਹਾਂ, ਮੇਰਾ ਕਾਕੂ ਹੈ ਜੀ, ਪਿੰਡ ਖੁਰਾਲਗੜ੍ਹ ਦੀ ਹੈ ਤੇ ਆਪਣਾ ਰੋਡ ਬਣਨਾ ਚਾਹੀਦਾ ਇਹ ਹਲੇ ਬਣੀ ਨਹੀਂ ਜੀ।
ਮੈਂ ਕਹਿੰਦਾ ਕਈ ਸਾਲ ਤੋਂ।
ਹਾਂਜੀ।
ਇਹ ਸੜਕ ਦੇ ਮਤਲਬ ਹਰ ਸਾਲ ਇਹ ਮਾੜਾ ਮੋਟਾ ਇਹ ਕੰਮ ਕਰਦੇ ਆ। ਕੋਈ ਵੀ ਸਰਕਾਰ ਆਂਦੀ ਹੈ, ਇਹ ਮਾੜਾ ਮੋਟਾ ਕਰਕੇ ਬਸ ਆਪਣਾ ਡੰਗ ਟਪਾਊ ਕਰਕੇ, ਜਦ ਕਿ ਇਹ ਇੱਕ ਨੈਸ਼ਨਲ ਮਤਲਬ ਇੱਕ ਇਤਿਹਾਸਕ ਧਰਮ ਸਥਾਨ ਹੈ ਜਿੱਥੇ ਦਿਨ ਰਾਤ ਸੰਗਤਾਂ ਬੜੀ ਗਿਣਤੀ ਵਿੱਚ ਆਉਂਦੀਆਂ ਹਨ। ਉਹਨਾਂ ਨੂੰ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਰਾਤ ਬਰਾਤੇ ਨਾ ਇਹ ਸਿਰਫ ਸਿੰਗਲ ਗੱਡੀ ਲੱਗਦੀ ਹੈ, ਐਕਸੀਡੈਂਟ ਹੋਣ ਦਾ ਵੀ ਖਤਰਾ ਰਹਿੰਦਾ ਰਾਤ ਨੂੰ, ਰਾਤ ਵਿਚਾਲੇ। ਤੇ ਸਾਡੀ ਸਰਕਾਰ ਤੋਂ ਇਹੀ ਮੰਗ ਹੈ ਵੀ ਇਹ ਪੁਲੀ ਨੂੰ ਜਿਹੜਾ ਜਲਦੀ ਤੋਂ ਜਲਦੀ ਹੈ ਇਹ ਕੰਮ ਸਮਾਪਤ ਕੀਤਾ ਜਾਵੇ ਆਪਣਾ।
ਕਿੰਨੇ ਕੁ ਪਿੰਡ ਲੱਗਦੇ ਜੀ ਇਸ?
ਇਹ ਤਾਂ ਪੂਰੇ ਇਲਾਕੇ ਨੂੰ ਜੋੜਦੀ, ਪੂਰੇ ਭਾਰਤ ਨੂੰ ਜੋੜਦੀ ਹੈ ਸੜਕ। ਬੀਦ ਇਲਾਕੇ ਪਿੰਡਾਂ ਦੀ ਤਾਂ ਗੱਲ ਅਲੱਗ ਛੱਡੋ, ਇੱਥੇ ਪੂਰੇ ਭਾਰਤ ਤੋਂ ਲੋਕ ਆਉਂਦੇ ਆ।
ਰੋਪੜ ਵਗੈਰਾ, ਹਿਮਾਚਲ?
ਹਾਂ, ਰੋਪੜ, ਹਿਮਾਚਲ ਨੂੰ ਸਾਰੇ ਉੱਪਰ ਅਨੰਦਪੁਰ ਸਾਹਿਬ ਤੱਕ ਇਹ ਸਾਰੇ ਇਲਾਕਿਆਂ ਨੂੰ ਜੋੜਦੀ ਸੜਕ ਇਹ।
ਬਰਸਾਤ ਦੇ ਵਿੱਚ ਤਾਂ ਬਹੁਤ ਔਖੀ ਹੁੰਦੀ ਕਹਿੰਦੇ।
ਥੋੜੀ ਨਹੀਂ, ਥੋੜੀ ਬਹੁਤ ਮੁਸ਼ਕਲ ਹੁੰਦੀ ਹੈ। ਰਾਸਤੇ ਬੰਦ ਹੋ ਜਾਂਦੇ, ਫਿਰ ਲੋਕਾਂ ਨੂੰ ਮਤਲਬ 15-20 ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ।
ਕੀ ਮੰਗ ਹੈ ਜੀ ਹੁਣ?
ਮੰਗ ਇਹੀ ਹੈ ਸਾਡੀ ਸਰਕਾਰ ਤੋਂ ਵੀ ਜਲਦੀ ਜਲਦੀ ਇਹਦਾ ਟੈਂਡਰ ਪਾਸ ਕਰਕੇ ਇਸ ਪੁਲੀ ਨੂੰ ਜਲਦੀ ਜਲਦੀ ਪੁਲੀ ਪਾਈ ਜਾਵੇ, ਨਾ ਕਿ ਇਹਨੂੰ ਬਣਾਇਆ ਜਾਵੇ। ਸਿਰਫ ਪੁਲ ਪੈਣਾ ਚਾਹੀਦਾ ਇੱਥੇ ਗੜੀ ਤੋਂ ਖੁਰਾਲਗੜ੍ਹ ਸਾਹਿਬ ਤੱਕ।
ਤੇ ਇਹ ਰੋਡ ਟੁੱਟੇ ਨੂੰ ਤਾਂ ਕਮ ਸੇ ਕਮ 2-2.5 ਸਾਲ ਹੋ ਗਏ ਜੀ। ਇਹ ਸਰਕਾਰ ਨੇ ਇਹਦੇ ਬਾਰੇ ਕੁਝ ਨਹੀਂ ਸੋਚਿਆ ਜੀ। ਆਉਣ ਜਾਣ ਵਾਸਤੇ ਬਹੁਤ ਦਿੱਕਤ ਹੈ ਜੀ।
ਲੋਕ ਡਿੱਗਦੇ ਵੀ ਬਰਸਾਤ ਨੂੰ?
ਬਹੁਤ ਦਿੱਕਤ ਹੈ ਜੀ। ਬਰਸਾਤ ਨੂੰ ਤਾਂ ਇੱਧਰ ਰਾਹ ਹੀ ਨਹੀਂ ਹੁੰਦਾ ਜੀ, ਰਸਤਾ ਬੰਦ ਹੁੰਦਾ ਬਰਸਾਤਾਂ ਨੂੰ ਤਾਂ ਜੀ। ਇਹ ਬਾਈ ਇੱਧਰ ਹੈਰਮਾ ਨੇੜਮਾ ਹੋ ਕੇ ਘੁੰਮ ਕੇ ਆਉਣਾ ਪੈਂਦਾ ਜੀ।
ਕਿੰਨੇ ਕੁ ਪਿੰਡਾਂ ਨੂੰ ਮਿਲਦੀ?
ਇਹ ਕਮ ਸੇ ਕਮ ਕੋਈ 22-25 ਪਿੰਡ ਹੈ ਜੀ ਜਿਹਨਾਂ ਨੂੰ ਇਹ ਜੋੜਿਆ ਕਰਦਾ ਜੀ।
ਪਿੰਡ ਹੈ ਜੀ ਇੱਥੇ।
ਕੋਈ ਧਾਰਮਿਕ ਸਥਾਨ ਵੀ ਹੈਗਾ?
ਹਾਂਜੀ, ਸ੍ਰੀ ਗੁਰੂ ਰਵਿਦਾਸ ਮੰਦਿਰ ਹੈ ਜੀ ਇੱਧਰ ਖੁਰਾਲਗੜ੍ਹ ਸਾਹਿਬ।
ਕੀ ਕਹੋਗੇ?
ਵੀ ਇਹ ਤਾਂ ਜਲਦ ਤੋਂ ਜਲਦ ਕੰਮ ਸ਼ੁਰੂ ਹੋਣਾ ਚਾਹੀਦਾ। ਇਹ ਆਉਣ ਵਾਲੀ ਦਿੱਕਤ ਹੈ, ਲੋਕਾਂ ਨੂੰ ਪਰੇਸ਼ਾਨੀ ਹੈ, ਉਹ ਥੋੜ੍ਹਾ ਮੁਕਤੀ ਮਿਲੇ।
ਇਹ ਪੁਲੀ ਟੁੱਟੀ ਹੋਈ ਹੈ ਜੀ?
ਬਿਲਕੁਲ ਬਿਲਕੁਲ ਜੀ, ਪੁਲੀ ਟੁੱਟੀ ਹੋਈ ਹੈ ਬਰਸਾਤ ਦੇ ਪਾਣੀ ਨਾਲ ਜੀ।
ਨਹੀਂ ਹੈ ਜੀ, ਬਹੁਤ ਜ਼ਿਆਦਾ ਹੈ।
ਕਿੰਨੇ
ਸਾਲ ਹੋ ਗਏ, 3 ਸਾਲ ਦਾ ਹੋ ਮੁੜ ਕੇ ਕੋਈ ਆਇਆ ਹੀ ਨਹੀਂ ਇੱਥੇ ਬਣਾਉਣ। ਨੌਣ ਲੰਘਣ ਨੂੰ ਤਾਂ, ਬਰਸਾਤ ਨੂੰ ਤਾਂ ਬਹੁਤ ਬੁਰਾ ਹਾਲ ਹੈ। ਹਾਂਜੀ, ਡਿੱਗਦੇ ਵੀ ਬਥੇਰੇ ਆ, ਮੋਟਰਸਾਈਕਲਾਂ ਵਾਲੇ ਸਾਰੇ ਡਿੱਗਦੇ। ਤੇ ਇਹੀ ਕਹਿੰਦੇ ਵੀ ਛੇਤੀ ਛੇਤੀ ਇਹਨੂੰ ਤਿਆਰ ਕੀਤਾ ਜਾਵੇ।
ਹਾਂ, ਨਹੀਂ।
ਪਾਣੀ ਪੈਣੀ ਚਾਹੀਦੀ ਜੀ, ਬਰਸਾਤ ਨੂੰ ਪਾਣੀ ਬਹੁਤ ਆਉਂਦਾ ਇੱਥੇ।
ਕਿੰਨਾ ਕੁ ਟਾਈਮ ਹੋ ਗਿਆ ਟੁੱਟੀ ਹੋਈ ਨੂੰ?
ਟੁੱਟੀ ਨੂੰ ਤਾਂ 2-3 ਸਾਲ ਹੋ ਗਏ ਜੀ, ਜਦ ਬਰਸਾਤਾਂ ਪਈਆਂ ਜਦ ਦੀ ਟੁੱਟੀ ਹੈ।
ਇਹ ਕਿੱਥੇ ਨੂੰ ਜਾਂਦੀ ਹੈ ਅੱਗੇ ਕੋਈ ਧਾਰਮਿਕ?
ਖੁਰਾਲਗੜ੍ਹ ਸਾਹਿਬ।
ਤੇ ਹੋਰ ਕਿੰਨੇ ਕੁ ਪਿੰਡਾਂ ਨੂੰ ਜੋੜਦੀ ਹੈ?
ਪਿੰਡ ਤਾਂ ਕਈ ਪੈਂਦੀ ਇੱਧਰ, ਹੈਬੋਵਾਲ ਤੱਕ ਜਾਂਦੇ, ਹੈਬੋਵਾਲ, ਸੀਵਾਂ, ਸੇਖੋਵਾਲ। ਹਾਂ, ਮੇਰਾ ਕਾਕੂ ਹੈ ਜੀ, ਪਿੰਡ ਖੁਰਾਲਗੜ੍ਹ ਦੀ ਹੈ ਤੇ ਆਪਣਾ ਰੋਡ ਬਣਨਾ ਚਾਹੀਦਾ ਹੈ, ਹਲੇ ਬਣੀ ਨਹੀਂ ਜੀ।
ਮੈਂ ਕਹਿੰਦਾ ਕਈ ਸਾਲ ਤੋਂ।
ਹਾਂ ਜੀ, ਹਾਂ ਜੀ।
ਇਹ ਸੜਕ ਦੇ ਮਤਲਬ ਹਰ ਸਾਲ ਇਹ ਮਾੜਾ ਮੋਟਾ ਇਹ ਕੰਮ ਕਰਦੇ ਆ, ਕੋਈ ਵੀ ਸਰਕਾਰ ਆਉਂਦੀ ਹੈ, ਇਹ ਮਾੜਾ ਮੋਟਾ ਕਰਕੇ ਬਸ ਆਪਣਾ ਡੰਗ ਟਪਾਊ ਕਰਕੇ, ਜਦ ਕਿ ਇਹ ਇੱਕ ਨੈਸ਼ਨਲ ਮਤਲਬ ਇੱਕ ਇਤਿਹਾਸਕ ਧਰਮ ਸਥਾਨ ਹੈ ਜਿੱਥੇ ਦਿਨ ਰਾਤ ਸੰਗਤਾਂ ਬੜੀ ਗਿਣਤੀ ਵਿੱਚ ਆਉਂਦੀਆਂ ਹਨ, ਉਹਨਾਂ ਨੂੰ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਰਾਤ ਬਰਾਤੇ ਨਾ ਇਹ ਸਿਰਫ ਸਿੰਗਲ ਗੱਡੀ ਲੱਗਦੀ ਹੈ, ਐਕਸੀਡੈਂਟ ਹੋਣ ਦਾ ਵੀ ਖਤਰਾ ਰਹਿੰਦਾ ਰਾਤ ਨੂੰ, ਰਾਤ ਵਿਚਾਲੇ। ਤੇ ਸਾਡੀ ਸਰਕਾਰ ਤੋਂ ਇਹੀ ਮੰਗ ਹੈ ਵੀ ਇਹ ਪੁਲੀ ਨੂੰ ਜਿਹੜਾ ਜਲਦੀ ਤੋਂ ਜਲਦੀ ਹੈ ਇਹ ਕੰਮ ਸਮਾਪਤ ਕੀਤਾ ਜਾਵੇ ਆਪਣਾ।
ਕਿੰਨੇ ਕੁ ਪਿੰਡ ਲੱਗਦੇ ਜੀ ਇਸ ਇਲਾਕੇ?
ਇਹ ਤਾਂ ਪੂਰੇ ਇਲਾਕੇ ਨੂੰ ਜੋੜਦੀ, ਪੂਰੇ ਭਾਰਤ ਨੂੰ ਜੋੜਦੀ ਹੈ ਸੜਕ। ਬੀਦ ਇਲਾਕੇ ਪਿੰਡਾਂ ਦੀ ਤਾਂ ਗੱਲ ਅਲੱਗ ਛੱਡੋ, ਇੱਥੇ ਪੂਰੇ ਭਾਰਤ ਤੋਂ ਲੋਕ ਆਉਂਦੇ ਆ।
ਅੱਛਾ ਜੀ। ਰੋਪੜ ਵਗੈਰਾ, ਹਿਮਾਚਲ ਨੂੰ ਜਾਂਦੀ ਹੈ ਅੱਗੇ।
ਹਾਂ, ਰੋਪੜ, ਹਿਮਾਚਲ ਨੂੰ ਸਾਰੇ ਉੱਪਰ ਅਨੰਦਪੁਰ ਸਾਹਿਬ ਤੱਕ ਇਹ ਸਾਰੇ ਇਲਾਕਿਆਂ ਨੂੰ ਜੋੜਦੀ ਸੜਕ ਇਹ।
ਬਰਸਾਤ ਦੇ ਵਿੱਚ ਤਾਂ ਬਹੁਤ ਔਖੀ ਹੁੰਦੀ ਕਹਿੰਦੇ।
ਬਸ ਥੋੜ੍ਹੀ ਨਹੀਂ, ਥੋੜ੍ਹੀ ਬਹੁਤ ਮੁਸ਼ਕਲ ਹੁੰਦੀ ਹੈ, ਰਾਸਤੇ ਬੰਦ ਹੋ ਜਾਂਦੇ, ਫਿਰ ਲੋਕਾਂ ਨੂੰ ਮਤਲਬ 15-20 ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ।
ਕੀ ਮੰਗ ਹੈ ਜੀ ਹੁਣ ਇਹਦੀ?
ਮੰਗ ਇਹੀ ਹੈ ਸਾਡੀ ਸਰਕਾਰ ਤੋਂ ਵੀ ਜਲਦੀ ਜਲਦੀ ਇਹਦਾ ਟੈਂਡਰ ਪਾਸ ਕਰਕੇ ਇਸ ਪੁਲੀ ਨੂੰ ਜਲਦੀ ਜਲਦੀ ਪੁਲੀ ਪਾਈ ਜਾਵੇ, ਨਾ ਕਿ ਇਹਨੂੰ ਬਣਾਇਆ ਜਾਵੇ। ਸਿਰਫ ਪੁਲ ਪੈਣਾ ਚਾਹੀਦਾ ਇੱਥੇ ਗੜ੍ਹੀ ਤੋਂ ਖੁਰਾਲਗੜ੍ਹ ਸਾਹਿਬ ਤੱਕ।
ਠੀਕ ਹੈ।